ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਹੱਸਦੇ ਖੇਡਦੇ ਰੱਖੇ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਜੀ ਪਿਆਰੇ ਜਿਹੇ ਗੀਤ ਦਾ। ਇਹ ਗੀਤ ਇੱਕ ਨਵੀਂ ਨਵੀਂ ਧੀ ਦਾ ਵਿਆਹ ਹੋਇਆ ਹੁੰਦਾ, ਜਦੋਂ ਨਵਾਂ ਨਵਾਂ ਵਿਆਹ ਹੁੰਦਾ ਹੈ ਤਾਂ ਉਹ ਭਰਾ ਉਹਦਾ ਨਿਆਣਾ ਹੀ ਹੁੰਦਾ ਹੈ। ਫਿਰ ਉਹ ਉਡੀਕਦੀ ਹੈ, ਆਪਦੀਆਂ ਗੁੱਡੀਆਂ ਪਟੋਲੇ ਭੁੱਲ ਜਾਂਦੀ ਹੈ ਜਿਹੜੀਆਂ ਪਿੱਛੇ। ਫਿਰ ਉਹ ਉਹਦੀ ਮਾਂ ਨੂੰ ਭੇਜਦੀ ਹੈ ਸੁਨੇਹਾ ਵੀ ਮਾਂ, ਕਿਸੇ ਦੇ ਹੱਥ ਭੇਜ ਦੇ। ਉਹ ਕਹਿੰਦੀ, ਤੇਰਾ ਵੀਰ ਤਾਂ ਨਿਆਣਾ ਹੈ ਹਜੇ, ਵੀ ਮੈਂ ਕਿਹਦੇ ਹੱਥ ਭੇਜਾਂ? ਉਹ ਕਹਿੰਦੀ, ਕੋਈ ਨਾ, ਤੂੰ ਵੀਰੇ ਦੇ ਹੱਥ ਹੀ ਭੇਜ ਦੇ। ਉਹ ਕੀ ਕਹਿੰਦੀ ਹੈ, ਤੁਸੀਂ ਗੀਤ ਰਾਹੀਂ ਸੁਣੋ ਵੀ ਵੀਰੇ ਨੂੰ ਕੀ ਦੇ ਦੀਂ, ਵੀਰਾ ਕੀ ਕਰੂਗਾ, ਉਹ ਸਾਰਾ ਇਸ ਗੀਤ 'ਚ ਸੁਣਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਮਾਏ ਮੇਰਾ ਪੀੜ੍ਹੀਆਂ ਪਰੋਟਾ ਨੀ, ਵਿੱਚ ਮੇਰਾ ਗੁੱਡੀਆਂ ਦਾ ਜੋਟਾ ਅਮੜੀਏ ਨੀ। ਮਾਏ ਮੇਰਾ ਪੀੜ੍ਹੀਆਂ ਪਰੋਟਾ ਨੀ, ਵਿੱਚ ਮੇਰਾ ਗੁੱਡੀਆਂ ਦਾ ਜੋਟਾ ਅਮੜੀਏ। ਧੀਏ ਤੇਰਾ ਕੀਹਦੇ ਹੱਥ ਘੱਲਾਂ ਨੀ, ਤੇਰਾ ਵੀਰ ਨਿਆਣਾ ਬਾਲੜਾ ਨੀ। ਧੀਏ ਤੇਰਾ ਕੀਹਦੇ ਹੱਥ ਘੱਲਾਂ ਨੀ, ਨੀ ਤੇਰਾ ਵੀਰ ਨਿਆਣਾ ਬਾਲੜਾ। ਮਾਏ ਪੱਲੇ ਪਾਈਂ ਤੂੰ ਆਟਾ ਨੀ, ਵੀਰ ਮੇਰਾ ਪੁੱਛਦਾ ਭੈਣ ਦੀਆਂ ਵਾਟਾਂ। ਮਾਏ ਨੀ ਤੂੰ ਪੱਲੇ ਪਾਈਂ ਆਟਾ ਨੀ, ਵੀਰ ਮੇਰਾ ਪੁੱਛਦਾ ਭੈਣ ਦੀਆਂ ਵਾਟਾਂ। ਮਾਏ ਪੱਲੇ ਪਾਈਂ ਤੂੰ ਮਾਂਹਾਂ ਨੀ, ਵੀਰ ਮੇਰਾ ਪੁੱਛਦਾ ਭੈਣ ਦੀਆਂ ਰਾਹਾਂ ਨੀ। ਮਾਏ ਪੱਲੇ ਪਾਈਂ ਤੂੰ ਮਾਂਹਾਂ ਨੀ, ਵੀਰ ਮੇਰਾ ਪੁੱਛਦਾ ਭੈਣ ਦੀਆਂ ਰਾਹਾਂ। ਮਾਏ ਪੱਲੇ ਪਾਈਂ ਤੂੰ ਛੱਲੀਆਂ ਨੀ, ਵੀਰ ਮੇਰਾ ਪੁੱਛਦਾ ਭੈਣ ਦੀਆਂ ਗਲੀਆਂ ਨੀ। ਮਾਏ ਪੱਲੇ ਪਾਈਂ ਤੂੰ ਛੱਲੀਆਂ ਨੀ, ਨੀ ਵੀਰ ਮੇਰਾ ਪੁੱਛਦਾ ਭੈਣ ਦੀਆਂ ਗਲੀਆਂ।
ਮਾਏ ਵੀਰ ਖੜ੍ਹ ਗਿਆ ਖੂਹੇ ਨੀ, ਨੀ ਵੀਰ ਮੇਰਾ ਪੁੱਛਦਾ ਭੈਣ ਦੇ ਬੂਹੇ ਨੀ। ਮਾਏ ਵੀਰ ਖੜ੍ਹ ਗਿਆ ਖੂਹੇ ਨੀ, ਨੀ ਵੀਰ ਮੇਰਾ ਪੁੱਛਦਾ ਭੈਣ ਦੇ ਬੂਹੇ। ਨੀ ਮਾਏ ਪੱਲੇ ਪਾਈਂ ਤੂੰ ਪੇੜਾ ਨੀ, ਨੀ ਵੀਰ ਮੇਰਾ ਪੁੱਛਦਾ ਭੈਣ ਦਾ ਵੇਹੜਾ। ਨੀ ਮਾਏ ਪੱਲੇ ਪਾਈਂ ਤੂੰ ਪੇੜਾ ਨੀ, ਨੀ ਵੀਰ ਮੇਰਾ ਪੁੱਛਦਾ ਭੈਣ ਦਾ ਵੇਹੜਾ। ਨੀ ਭੈਣੇ ਤੈਨੂੰ ਮੱਥਾ ਟੇਕਦਾ ਨੀ, ਲੈ ਕੇ ਆਇਆ ਪੀੜ੍ਹੀਆਂ ਪਰੋਟਾ। ਨੀ ਭੈਣੇ ਤੈਨੂੰ ਮੱਥਾ ਟੇਕਦਾ ਨੀ, ਮੈਂ ਲੈ ਕੇ ਆਇਆ ਪੀੜ੍ਹੀਆਂ ਤੇ ਪਰੋਟਾ। ਭੈਣੇ ਮਾਂ ਨੇ ਮੇਰੇ ਹੱਥ ਘੱਲਿਆ ਨੀ, ਭੈਣੇ ਤੇਰਾ ਗੁੱਡੀਆਂ ਪਟੋਲਿਆਂ ਦਾ ਜੋਟਾ। ਨੀ ਭੈਣੇ ਮਾਂ ਨੇ ਮੇਰੇ ਹੱਥ ਘੱਲਿਆ ਨੀ, ਨੀ ਤੇਰਾ ਗੁੱਡੀਆਂ ਪਟੋਲਿਆਂ ਦਾ ਜੋਟਾ। ਵੀਰਾ ਮੈਂ ਤਾਂ ਖੁਸ਼ੀਆਂ ਮਨਾਵਾਂ ਵੇ, ਵੇ ਮੇਰਾ ਵੀਰ ਪ੍ਰਾਹੁਣਾ ਆਇਆ। ਵੇ ਵੀਰਾ ਮੈਂ ਤਾਂ ਖੁਸ਼ੀਆਂ ਮਨਾਵਾਂ ਵੇ, ਵੇ ਮੇਰਾ ਵੀਰ ਪ੍ਰਾਹੁਣਾ ਆਇਆ। ਮਾਏ ਮੇਰਾ ਪੀੜ੍ਹੀਆਂ ਪਰੋਟਾ ਨੀ, ਨੀ ਵਿੱਚ ਗੁੱਡੀਆਂ ਦਾ ਜੋਟਾ ਅਮੜੀਏ। ਨੀ ਮਾਏ ਮੇਰਾ ਪੀੜ੍ਹੀਆਂ ਪਰੋਟਾ ਨੀ, ਨੀ ਵਿੱਚ ਗੁੱਡੀਆਂ ਦਾ ਜੋਟਾ ਅਮੜੀਏ। ਧੰਨਵਾਦ ਜੀ।